ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਦੇ ਵਿੱਚ ਚੜ੍ਹਦੀ ਕਲਾ 'ਚ ਰੱਖੇ, ਸੱਚੇ ਪਾਤਸ਼ਾਹ ਸਾਰਿਆਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ, ਸਰਬੱਤ ਦਾ ਭਲਾ ਕਰੇ ਦਾਤਾ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਇੱਕ ਉਜੈਨ ਦਾ ਰਾਜਾ ਸੀ ਚੰਦਰ ਪ੍ਰਤਾਪ, ਇੱਕ ਉਹਦਾ ਬਹੁਤ ਖਾਸਮ ਖਾਸ ਵਜ਼ੀਰ ਸੀ ਸ਼ਿਸ਼ੂਪਾਲ। ਰਾਜਾ ਉਹਦੇ ਤੇ ਬਹੁਤ ਮਤਲਬ ਅੱਖ ਮੀਚ ਕੇ ਜਿਹਨੂੰ ਕਹਿ ਲਈਏ ਭਰੋਸਾ ਕਰਦਾ ਸੀ। ਤਾਂ ਉਹ ਮੰਤਰੀ ਸੀ ਜਿਹੜਾ ਸ਼ਿਸ਼ੂਪਾਲ, ਉਹ ਮੌਕਾ ਦੇਖਦਾ ਸੀ, ਉੱਤੋਂ ਦਿਖਾਉਂਦਾ ਨਹੀਂ ਸੀ ਵੀ ਕਦੋਂ ਕੁ ਰਾਜਾ ਕੋਈ ਗਲਤੀ ਕਰੇ, ਰਾਜ ਭਾਗ ਮੈਂ ਸਾਂਭਾਂ, ਇਹਨੂੰ ਖਤਮ ਕਰਾਂ। ਤਾਂ ਭਾਈ ਉੱਤੋਂ ਮਿੱਠਾ ਅੰਦਰੋਂ ਛੁਰੀ। ਤਾਂ ਹੁਣ ਉਹ ਜਿਹੜਾ ਰਾਜਾ ਸੀ ਉਹ ਜਨਤਾ ਦਾ ਬਹੁਤ ਹਰਮਨ ਪਿਆਰਾ ਸੀ, ਗਰੀਬਾਂ ਦਾ ਤਾਂ ਖਾਸ ਕਰਕੇ, ਲੋਕਾਂ ਦੀਆਂ ਧੀਆਂ ਭੈਣਾਂ ਦਾ ਵਿਆਹ ਵੀ ਕਰਦਾ ਸੀ ਉਹ, ਲੋਕਾਂ ਨੂੰ ਘਰ ਵੀ ਪਾ ਪਾ ਦਿੰਦਾ ਸੀ, ਹਰ ਤਕਲੀਫ ਤੋਂ ਰਾਤ ਨੂੰ ਵੀ ਫਿਰਦਾ ਰਹਿੰਦਾ ਵੀ ਮੇਰੀ ਪਰਜਾ ਕੋਈ ਤੰਗ ਤਾਂ ਨਹੀਂ, ਦੁਖੀ ਤਾਂ ਨਹੀਂ। ਤਾਂ ਉਹ ਜਦੋਂ ਹੁਣ ਇੱਕ ਦਿਨ ਉੱਥੇ ਦੂਤਾਂ ਨੇ ਆ ਕੇ ਸੁਨੇਹਾ ਦਿੱਤਾ ਵੀ ਮਹਾਰਾਜ ਫਲਾਨੇ ਪਿੰਡ ਦੇ ਵਿੱਚ ਨਾ ਲੁਟੇਰੇ ਚੱਕ ਡਾਕੂ ਆ ਗਏ, ਵੀ ਉਹ ਚੋਰ ਲੁੱਟ ਰਹੇ ਨੇ ਕਿਸਾਨਾਂ ਦੀਆਂ ਜ਼ਮੀਨਾਂ, ਫਸਲਾਂ ਤਬਾਹ ਕਰਤੀਆਂ ਸਾਰੀਆਂ, ਘਰ ਲੁੱਟ ਰਹੇ ਨੇ, ਡੰਗਰ ਪਸ਼ੂ। ਤਾਂ ਭਾਈ ਰਾਜਾ ਨਾਲ ਮੰਤਰੀ ਨੂੰ ਲੈ ਗਿਆ ਸ਼ਿਸ਼ੂਪਾਲ ਨੂੰ, ਨਾਲੇ ਫੌਜ ਲੈ ਗਿਆ। ਜਦੋਂ ਗਿਆ ਤਾਂ ਡਾਕੂ ਤਾਂ ਭੱਜ ਗਏ ਉਹਨਾਂ ਨੂੰ ਦੇਖ ਕੇ। ਤੇ ਰਾਜਾ ਕਹਿਣ ਲੱਗਿਆ ਵੀ ਤੁਸੀਂ ਫੌਜ ਨੂੰ ਕਹਿੰਦਾ ਵੀ ਭਾਈ ਤੁਸੀਂ ਸਾਰਾ ਇੱਥੇ ਹੀ ਰਹਿਣਾ ਸਭ ਨੇ, ਕਿਸਾਨਾਂ ਨੂੰ ਜੋ ਚੀਜ਼ ਦੀ ਲੋੜ ਹੈ ਇਹਨਾਂ ਨੂੰ ਹਾਜ਼ਰ ਕਰਕੇ ਸੈੱਟ ਕਰਕੇ ਫੇਰ ਆਉਣਾ ਤੁਸੀਂ ਮਹਿਲਾਂ ਨੂੰ। ਤੇ ਮੰਤਰੀ ਨੂੰ ਲੈ ਕੇ ਉਹ ਆ ਗਿਆ। ਜਦੋਂ ਉਹ ਆਪਦੇ ਮਹਿਲਾਂ ਤੋਂ ਕੋਈ ਛੇ ਕੁ ਮੀਲ ਦੂਰੀ ਤੇ ਸੀਗੇ ਤਾਂ ਉਹਨਾਂ ਦੇ ਘੋੜੇ ਨਾ ਮੂਹਰਲੇ ਪੈਰ ਚੱਕ ਕੇ ਹਿਣਕਣ ਲੱਗ ਗਏ, ਗਾਹਾਂ ਨਾ ਤੁਰਨ। ਤਾਂ ਉਹਨੇ ਦੇਖਿਆ ਰਾਜੇ ਚੰਦਰ ਪ੍ਰਤਾਪ ਨੇ ਵੀ ਕੀ ਗੱਲ ਹੋ ਗਈ ਘੋੜਿਆਂ ਨੂੰ। ਜਦੋਂ ਉਹ ਉਤਰੇ ਹੇਠਾਂ ਉਤਰ ਕੇ ਦੇਖਣ ਲੱਗੇ ਤਾਂ ਮੂਹਰੇ ਇੱਕ ਬਹੁਤ ਵੱਡਾ ਭਾਰੀ ਨਾਗ ਮਰਿਆ ਪਿਆ। ਉਹਦੇ ਕੋਲੇ ਇੱਕ ਨਾਗਮਣੀ ਪਈ ਬਹੁਤ ਵਧੀਆ, ਜਿਹੜੀ ਕਿ ਆਮ ਤੌਰ ਤੇ ਨਹੀਂ ਹੁੰਦੀ ਸੀ। ਇਹ ਉਹ ਉਹ ਨਾਗ ਸੀ ਜਿਹੜਾ ਉਹ ਖਾਸ ਕਿਸਮ ਦੀ ਨਾਗਮਣੀ ਨੂੰ ਰੱਖਣ ਦੀ ਤਾਕਤ ਰੱਖਦਾ ਸੀ। ਤਾਂ ਉਹ ਕਹਿਣ ਲੱਗਿਆ ਰਾਜਾ ਸ਼ਿਸ਼ੂਪਾਲ ਨੂੰ, ਕਹਿੰਦਾ ਵੀ ਇਹ ਸ਼ੁਭ ਸੰਕੇਤ ਨਹੀਂ ਹੈਗਾ ਇਹ ਨਾਗ ਦਾ ਮਰ ਜਾਣਾ। ਕਹਿੰਦਾ ਇਹਨੂੰ ਵੀਰ ਨਾਗ ਕਿਹਾ ਜਾਂਦਾ ਹੈ ਇਹ ਨਾਗ ਨੂੰ। ਤੇ ਕਹਿੰਦਾ ਹੁਣ ਲੋਕ ਤਾਂ ਸਮਝਦੇ ਨੇ ਵੀ ਇਹ ਜ਼ਹਿਰੀ ਬਹੁਤਾ ਹੁੰਦਾ, ਇਹਨੂੰ ਮਾਰਨਾ ਚੰਗਾ ਹੈ। ਕਹਿੰਦਾ ਪਰ ਇਹ ਵੀ ਪ੍ਰਿਥਵੀ ਦੇ ਲਈ ਠੀਕ ਨਹੀਂ ਹੈਗਾ ਵੀ ਇਹ ਨਾਗ ਦਾ ਚਲਿਆ ਜਾਣਾ। ਕਹਿੰਦਾ ਮੈਂ ਸੋਚਦਾ ਵੀ ਮੈਂ ਇਹਨੂੰ ਜਿਉਂਦਾ ਕਰਦਾ। ਉਹਨੂੰ ਸੰਜੀਵਨੀ ਵਿੱਦਿਆ ਆਉਂਦੀ ਸੀ। ਤਾਂ ਉਹ ਮੰਤਰੀ ਨੂੰ ਭਾਈ ਮੌਕਾ ਮਿਲ ਗਿਆ ਸ਼ਿਸ਼ੂਪਾਲ ਨੂੰ।
ਉਹ ਕਹਿੰਦਾ, ਹਾਂ ਮਹਾਰਾਜ, ਨਾਲੇ ਤੁਹਾਡੀ ਵਿੱਦਿਆ ਦਾ ਪਤਾ ਲੱਗ ਜੂ। ਕਹਿੰਦਾ, ਤੁਸੀਂ ਇਹਨੂੰ ਕਰੋ, ਜਿਉਂਦਾ ਕਰੋ। ਕਹਿੰਦਾ ਤਾਂ ਉਹ ਫਿਰ ਨਾਲੇ ਡਰੇ, ਕਹਿੰਦਾ ਵੀ ਜੇ ਮੈਨੂੰ ਲੋਕ ਤੰਗ ਨਾ ਕਰਨ ਵੀ ਤਾਂ ਕਿਉਂ ਜਿਉਂਦਾ ਕਰਿਆ ਜ਼ਹਿਰੀ ਨਾਗ। ਤਾਂ ਸ਼ਿਸ਼ੂਪਾਲ ਕਹਿਣ ਲੱਗਿਆ ਉਹਨੂੰ, ਕਹਿੰਦਾ ਨਹੀਂ ਮਹਾਰਾਜ, ਕਹਿੰਦਾ ਇਹ ਤਾਂ ਇੱਕ ਵਾਰੀ ਮਹਾਰਾਜ ਭਗਵਾਨ ਸ਼ੰਕਰ ਨੇ ਵੀ ਕਹਿੰਦਾ ਇੱਕ ਰਾਖਸ਼ਸ ਨੂੰ ਪ੍ਰਾਣ ਦਿੱਤੇ ਸੀ। ਤੇ ਭਾਈ ਉਹਦੇ ਚੱਕੇ ਚਕਾਏ ਜੇ। ਉਹ ਕਹਿੰਦਾ ਚੰਗਾ ਤੂੰ ਮੇਰੀ ਵੀ ਮੈਂ ਕਰਦਾ ਜੇ ਉਹਨੂੰ ਸੰਜੀਵਨੀ ਵਿੱਦਿਆ ਨਾਲ ਜਿਉਂਦਾ ਕਰਦਾ। ਤਾਂ ਭਾਈ ਜਦੋਂ ਉਹ ਸੰਜੀਵਨੀ ਵਿੱਦਿਆ ਆਪਦੀ ਵਿੱਦਿਆ ਪੜ੍ਹੇ ਤਾਂ ਉਧਰੋਂ ਨਾਲ ਹੀ ਉਹ ਪੜ੍ਹਿਆ ਕਰੇ ਸ਼ਿਸ਼ੂਪਾਲ, ਉਹਦੀ ਵਿੱਦਿਆ, ਰਾਜੇ ਦੀ ਵਿੱਦਿਆ ਦਾ ਕੋਈ ਅਸਰ ਨਾ ਹੋਏ, ਕਿਉਂ ਉਹਦੇ ਉਲਟ ਕੱਟਣ ਵਾਲੀ ਵਿੱਦਿਆ ਪੜ੍ਹਦਿਆ ਕਰੇ। ਤਾਂ ਉਹ ਕਹਿਣ ਲੱਗਿਆ ਉਹਨੂੰ, ਕਹਿੰਦਾ ਸ਼ਿਸ਼ੂਪਾਲ, ਕਹਿੰਦਾ ਮਹਾਰਾਜ ਮੈਨੂੰ ਤਾਂ ਐਂ ਲੱਗਦਾ ਵੀ ਜਿਹੜਾ ਤੁਸੀਂ ਗੁਰੂ ਅਲਕਾਨੰਦ ਤੋਂ ਇਹ ਲਈ ਹੈ ਨਾ ਵਿੱਦਿਆ, ਵੀ ਉਹਨੇ ਤਾਂ ਤੁਹਾਨੂੰ ਸਹੀ ਵਿੱਦਿਆ ਨਹੀਂ ਦਿੱਤੀ। ਰਾਜੇ ਨੂੰ ਗੁੱਸਾ ਚੜ੍ਹਿਆ, ਉਹ ਕਹਿੰਦਾ ਵੀ ਮੈਂ ਗੁਰੂ ਬਾਰੇ ਨਹੀਂ ਕੁਛ ਸੁਣ ਸਕਦਾ, ਉਹਨੇ ਮੈਨੂੰ ਸਹੀ ਵਿੱਦਿਆ ਦਿੱਤੀ ਹੋਈ ਹੈ। ਕਹਿੰਦਾ ਚੱਲ ਮੈਂ ਸ਼ਵ ਪ੍ਰਵੇਸ਼ ਹੁੰਦਾ, ਕਹਿੰਦਾ ਮੈਂ ਉਹ ਦੂਜਾ ਮੰਤਰ ਪੜ੍ਹਦਾ ਜਿਹੜਾ ਸ਼ਵ ਪ੍ਰਵੇਸ਼ ਹੈ, ਵੀ ਆਪਦੀ ਆਤਮਾ ਉਹਦੇ 'ਚ ਪਾ ਦੇਣੀ। ਉਹਨੂੰ ਕਹਿਣ ਲੱਗਿਆ ਚੰਗਾ ਤੂੰ ਮੇਰਾ ਸਰੀਰ ਸਾਂਭ ਲਈ ਵੀ ਮੈਂ ਆਪਦੀ ਆਤਮਾ ਪਾਉਣਾ ਸੱਪ 'ਚ। ਉਹ ਭਾਈ ਉਹਦੇ 'ਚ ਜਦੋਂ ਪਾਉਣ ਲੱਗਿਆ ਤਾਂ ਰਾਜਾ ਤਾਂ ਬੇਹੋਸ਼ ਹੋ ਕੇ ਡਿੱਗ ਪਿਆ, ਸੱਪ ਉੱਠ ਕੇ ਫੁਕਾਰੇ ਮਾਰਨ ਲੱਗ ਗਿਆ। ਤਾਂ ਹੁਣ ਉਹਨੇ ਕੀ ਕੀਤਾ ਸ਼ਿਸ਼ੂਪਾਲ ਨੇ, ਉਹਨੇ ਉਹੀ ਵਿੱਦਿਆ ਪੜ੍ਹੀ, ਤਾਂ ਉਹਨੇ ਆਪਦਾ ਸਰੀਰ ਤੀ ਜਿਹੜਾ ਆਪਦੀ ਆਤਮਾ ਤੀ ਉਹ ਰਾਜੇ ਦੇ ਉਹਦੇ 'ਚ ਪਾ ਲਈ। ਰਾਜੇ 'ਚ ਪਾਈ ਹੋਈ ਤਾਂ ਉਹ ਤਾਂ ਸ਼ਿਸ਼ੂਪਾਲ ਤਾਂ ਰਾਜਾ ਬਣ ਗਿਆ, ਜਿਹੜਾ ਰਾਜਾ ਤੀ ਚੰਦਰ ਪ੍ਰਤਾਪ ਉਹ ਸੱਪ ਬਣ ਗਿਆ। ਤਾਂ ਉਹ ਸੱਪ ਬਣਿਆ ਹੋਇਆ ਉਹਨੂੰ ਕਹਿਣ ਲੱਗਿਆ ਵੀ ਇਹ ਕੀ ਕਰਿਆ ਤੈਂ, ਤਾਂ ਇਹ ਕੀ ਕਰਿਆ? ਕਹਿੰਦਾ ਜਾ ਉਹਦੇ 'ਚ ਜਾ ਤੂੰ ਆਪਦੀ ਆਤਮਾ 'ਚ ਸਰੀਰ 'ਚ। ਉਹ ਕਹਿੰਦਾ ਨਾ ਮਹਾਰਾਜ, ਮੈਂ ਤਾਂ ਬਹੁਤ ਸਾਲਾਂ ਦਾ ਇਹ ਮੌਕਾ ਦੇਖਦਾ ਸੀ, ਕਹਿੰਦਾ ਮੈਨੂੰ ਤਾਂ ਮੌਕਾ ਹੀ ਅੱਜ ਮਿਲਿਆ। ਕਹਿੰਦਾ ਜਦੋਂ ਤੁਸੀਂ ਸਿੱਖਦੇ ਹੁੰਦੇ ਨਾ, ਕਹਿੰਦਾ ਉਦੋਂ ਮੇਰਾ ਬਾਪ ਮੈਨੂੰ ਵੀ ਲੈ ਕੇ ਜਾਂਦਾ ਹੁੰਦਾ ਉਹ ਗੁਰੂ ਅਲਕਾਨੰਦ ਕੋਲ, ਕਹਿੰਦਾ ਮੈਂ ਵੀ ਸਾਰਾ ਕੁਛ ਉਹ ਤੋਂ ਸਿੱਖਿਆ ਹੋਇਆ। ਚਲੋ ਜੀ, ਉਹਨੇ ਸੋਚਿਆ ਵੀ ਹੁਣ ਇਹਦਾ ਕੀ ਪਤਾ ਪਾਗਲ ਬੰਦੇ ਦਾ ਵੀ ਕਿਤੇ ਮੈਨੂੰ ਮਾਰ ਨਾ ਦੇਵੇ। ਸੱਪ ਤਾਂ ਭਾਈ ਕੱਖ ਕੰਡਿਆਂ 'ਚ ਵੜ ਗਿਆ। ਤਾਂ ਰਾਜਾ ਆ ਗਿਆ ਘਰੇ। ਜਦੋਂ ਹੁਣ ਘਰੇ ਆ ਗਿਆ ਉਹ, ਆ ਕੇ ਉਹਦੀ ਜੈ ਜੈਕਾਰ ਹੋਣ ਲੱਗ ਗਈ ਸਾਰੇ, ਤਾਂ ਉਹ ਜੈਕਾਰੇ ਲਾਉਂਦੇ ਨੇ ਮੰਤਰੀ ਸੰਤਰੀ ਵੀ ਡਾਕੂਆਂ ਨੂੰ ਭਜਾ ਕੇ ਆਏ ਨੇ।
ਤਾਂ ਉਹਦੀ ਰਾਣੀ ਆਈ, ਰਾਣੀ ਦਾ ਨਾਂ ਆਰਤੀ ਸੀ। ਤਾਂ ਜਦੋਂ ਉਹ ਲੱਗੀ ਆਰਤੀ ਕਰਨ ਉਹਦੀ, ਉਹਨੂੰ ਕਹਿਣ ਲੱਗਿਆ, ਕਹਿੰਦਾ ਨਾ ਰਾਣੀ, ਕਹਿੰਦਾ ਕੁਛ ਨਾ ਕਰੋ, ਕਹਿੰਦਾ ਅੱਜ ਤਾਂ ਵੀ ਮੈਂ ਬਹੁਤ ਉਦਾਸ ਹਾਂ। ਉਹ ਕਹਿੰਦੇ ਮਹਾਰਾਜ ਗੱਲ ਤਾਂ ਖੁਸ਼ੀ ਦੀ ਹੋਈ ਆ ਵੀ ਕਿਸਾਨਾਂ ਨੂੰ ਬਚਾ ਕੇ ਆਏ ਹੋ। ਕਹਿੰਦਾ ਪਰ ਇੱਕ ਗੱਲ ਹੋਰ ਹੋ ਗਈ, ਕਹਿੰਦਾ ਇੱਕ ਖੂਨਖਾਰ ਸ਼ੇਰ ਨੇ ਕਹਿੰਦਾ ਸ਼ਿਸ਼ੂਪਾਲ ਦੀ ਦੇ ਉੱਤੇ ਹਮਲਾ ਕਰਤਾ, ਕਹਿੰਦਾ ਇਸ ਲਈ ਸ਼ਿਸ਼ੂਪਾਲ ਨੂੰ ਮਾਰਤਾ। ਹੈਗਾ ਸੀ ਆਪ ਸ਼ਿਸ਼ੂਪਾਲ। ਤਾਂ ਭਾਈ ਜਾ ਕੇ ਕਮਰੇ ਦੇ ਵਿੱਚ ਕਹਿੰਦਾ ਵੀ ਮੈਨੂੰ ਇਕੱਲਾ ਰਹਿਣ ਦਿਓ ਹਲੇ, ਮੇਰਾ ਮੈਂ ਬਹੁਤ ਉਦਾਸ ਹਾਂ। ਚਲੋ ਜੀ, ਉਹਨਾਂ ਨੇ ਮੰਨ ਲਿਆ। ਮੰਨਿਆ ਹੋਇਆ ਤਾਂ ਉਹ ਤਾਂ ਹੁਣ ਰਾਜਾ ਤਾਂ ਆਰਾਮ ਨਾਲ ਰਹਿੰਦਾ ਹੈ, ਕਿਉਂ ਸ਼ਿਸ਼ੂਪਾਲ ਮੰਤਰੀ ਸੀ, ਉਹਨੂੰ ਸਾਰੇ ਕਾਸੇ ਦਾ ਹਿਸਾਬ ਸੀ, ਨੌਕਰਾਂ ਚਾਕਰਾਂ ਦਾ ਸਭ ਪਤਾ ਸੀ। ਉਹ ਤਾਂ ਹੁਣ ਆਪਦੀਆਂ ਕਚਹਿਰੀਆਂ ਉਹ ਲਾਉਂਦਾ ਹੈ। ਤਾਂ ਉੱਧਰੋਂ ਜਿਹੜਾ ਉਹ ਨਾਗ ਸੀ, ਹੁਣ ਉਹ ਸੋਚਦਾ ਵੀ ਇਹ ਤਾਂ ਵਗ ਗਿਆ, ਵੀ ਮੇਰੀ ਰਾਣੀ ਨੂੰ ਕਿਵੇਂ ਪਤਾ ਲੱਗੂਗਾ, ਵੀ ਪਤਾ ਨਹੀਂ ਮੇਰੀ ਰਾਣੀ ਨਾਲ ਕੀ ਕਰੂ ਇਹ। ਤਾਂ ਇੱਕ ਦਿਨ ਭਾਈ ਉਹਨੇ ਰਾਤ ਨੂੰ ਰਾਣੀ ਨੂੰ ਦਿਖਾਈ ਦਿੱਤੀ ਤੇ ਰਾ ਆਪਦੇ ਆਪਦੀ ਆਤਮਾ ਨੂੰ ਕੱਢ ਕੇ ਲੈ ਕੇ ਗਿਆ ਉਹ। ਰਾਣੀ ਨੂੰ ਦਿਖਾਈ ਦਿੱਤਾ, ਰਾਣੀ ਨੂੰ ਆਵਾਜ਼ ਸੁਣੀ ਸ਼ਰੇਆਮ ਵੀ ਰਾਣੀ ਤੇਰਾ ਰਾਜਾ ਤਾਂ ਘੋਰ ਸੰਕਟ 'ਚ ਹੈ, ਵੀ ਇਹ ਜਿਹੜਾ ਰਾਜਾ ਬਣਿਆ ਹੋਇਆ ਨਾ ਤੇ ਇਹ ਸ਼ਿਸ਼ੂਪਾਲ ਹੈ, ਵੀ ਇਹ ਤੋਂ ਬਚ ਕੇ ਰਹੀਂ, ਵੀ ਇਹਨੇ ਮੇਰੇ ਨਾਲ ਧੋਖਾ ਕੀਤਾ, ਵੀ ਰਾਜਾ ਤੇਰਾ ਘੋਰ ਸੰਕਟ 'ਚ ਹੈ, ਵੀ ਜੇ ਬਚਾ ਸਕਦੀ ਹੈ ਬਚਾ ਲੈ ਔਰ ਰਾਤੋਂ ਰਾਤ ਮਹਿਲ ਛੱਡ ਕੇ ਵਗ ਜਾ ਤੂੰ। ਭਾਈ ਉਹ ਤਾਂ ਉੱਠੀ, ਉਹਨੇ ਆਲੇ ਦੁਆਲੇ ਦੇਖਿਆ ਵੀ ਆਵਾਜ਼ ਸਾਫ਼ ਸੁਥਰੀ ਮੈਨੂੰ ਸੁਣਿਆ ਵੀ ਹੈਗਾ ਇੱਥੇ ਕੋਈ ਨਹੀਂ। ਤਾਂ ਹੁਣ ਉਹ ਰਾਜੀ ਰਾਣੀ ਉਹਦੇ ਕਮਰੇ 'ਚ ਗਈ, ਗੁਆਂਢ 'ਚ ਨਾਲ ਦੇ ਕਮਰੇ 'ਚ ਉਹਦੀ ਦਾਸੀ ਸੀ ਜਿਹੜੀ, ਜਿਹਦੇ 'ਤੇ ਉਹਨੂੰ ਪੂਰਾ ਵਿਸ਼ਵਾਸ ਸੀ। ਦਾਸੀ ਦੇ ਕੰਨ 'ਚ ਕੁਛ ਕਿਹਾ, ਉਹਨੂੰ ਉਠਾ ਲਿਆ। ਉਹਨੂੰ ਕਹਿੰਦੀ ਬਾਹਰ ਜਾ ਕੇ ਸਾਰਾ ਕੁਛ ਸਮਝਾਊਂ। ਕਹਿੰਦੀ ਭਾਈ ਉਹਨਾਂ ਨੇ ਕੱਪੜੇ ਲੈ ਲਏ, ਗਹਿਣੇ ਲੈ ਲਏ, ਦੋਨੋਂ ਰਾਤੋਂ ਰਾਤ ਮਹਿਲ 'ਚੋਂ ਨਿਕਲ ਗਈਆਂ। ਨਿਕਲੀਆਂ ਹੋਈਆਂ ਤਾਂ ਹੁਣ ਉੱਧਰੋਂ ਤਾਂ ਉਹ ਵਗ ਗਈਆਂ। ਗਈਆਂ ਜਦੋਂ ਜੰਗਲਾਂ ਦੇ ਵਿੱਚ ਦੀ ਲੰਘਦੀਆਂ ਤੁਰੀਆਂ ਜਾਂਦੀਆਂ ਨੇ, ਇੱਧਰੋਂ ਜਦੋਂ ਉਹਨੂੰ ਪਤਾ ਲੱਗਿਆ ਰਾਜੇ ਨੂੰ, ਸ਼ਿਸ਼ੂਪਾਲ ਬਣਿਆ ਹੋਇਆ ਰਾਜਾ, ਵੀ ਰਾਣੀ ਨਹੀਂ ਹੈਗੀ ਮਹਿਲਾਂ 'ਚ ਸਵੇਰ ਨੂੰ, ਵੀ ਨਾ ਉਹ ਦਾਸੀ ਹੈ। ਉਹਨੇ ਆਪਦੇ ਬੰਦੇ ਭੇਜੇ, ਆਲੇ ਦੁਆਲੇ ਸਾਰੇ ਫਿਰ ਆਏ, ਕਿਤੇ ਨਾ ਥਿਆਈਆਂ। ਜਦੋਂ ਨਾ ਥਿਆਈਆਂ, ਚਲੋ ਦੂਰ ਨਿਕਲ ਗਈਆਂ, ਰਾਤ ਨੂੰ ਤੁਰਦੀਆਂ ਰਹੀਆਂ, ਰਾਤ ਲੰਘ ਗਈ, ਸਾਰਾ ਦਿਨ ਲੰਘ ਗਿਆ। ਉਹ ਅੱਕੀਆਂ ਥੱਕੀਆਂ ਹੋਈਆਂ ਬਹੁਤ ਇੱਕ ਨਦੀ ਦੇ ਕਿਨਾਰੇ 'ਤੇ ਜਾ ਕੇ ਕਹਿੰਦੇ ਨਾਲੇ ਪਾਣੀ ਧਾਣੀ ਪੀਵਾਂਗੇ, ਵੀ ਨਾਲੇ ਆਪਾਂ ਉੱਥੇ ਨਹਾਵਾਂ ਧੋਵਾਂਗੇ, ਵੀ ਆਪਾਂ ਕੱਪੜੇ ਬਦਲੋ, ਇਹ ਆਪਦੇ ਸਿੱਧੇ ਸਾਦੇ ਦੇਸੀ ਕੱਪੜੇ ਪਾਓ ਆਮ ਜਨਤਾ ਵਾਲੇ। ਤਾਂ ਭਾਈ ਉਹਨਾਂ ਨੇ ਕੀ ਕਰਿਆ, ਤਾਂ ਉੱਥੇ ਬਦਲ ਕੇ ਕੱਪੜੇ ਕੁੱਪੜੇ ਆਪਦੇ ਬਾਗੀਆਂ। ਜਦੋਂ ਗਈਆਂ ਹੋਈਆਂ ਤਾਂ ਉੱਧਰੋਂ ਤਾਂ ਜਿਹੜਾ ਸੀਗਾ ਸੱਪ ਬਣਿਆ ਹੋਇਆ ਉਹਦਾ ਘਰ ਵਾਲਾ, ਉਹ ਉੱਥੇ ਬੈਠਾ ਕੱਖਾਂ 'ਚ ਲੁਕਿਆ, ਤਾਂ ਉੱਤੇ ਦਰਖਤ ਦੇ ਉੱਤੇ ਜਾਨਵਰ ਬੈਠੇ ਨੇ। ਉਹਨੂੰ ਜਾਨਵਰਾਂ ਦੀਆਂ ਕਾ ਕਾਫੀ ਭਾਸ਼ਾਵਾਂ ਦਾ ਪਤਾ ਸੀ ਵੀ ਆਹ ਕਿਹੜੀ ਭਾਸ਼ਾ 'ਚ ਕੌਣ ਬੋਲ ਰਿਹਾ, ਆਹ ਭਾਸ਼ਾ ਕਿਹੜੇ ਜਾਨਵਰ ਦੀ ਹੈ। ਤਾਂ ਉੱਥੇ ਇੱਕ ਤੋਤਾ ਬੋਲਣ ਲੱਗਿਆ, ਉਹ ਸਮਝ ਗਿਆ ਵੀ ਤੋਤਾ ਬੋਲਦਾ। ਉਹ ਤੋਤਾ ਦੂਜਿਆਂ ਨੂੰ ਕਹਿ ਰਿਹਾ, ਕਹਿੰਦਾ ਕੱਲ੍ਹ ਆਪਾਂ ਜਿਹੜਾ ਇਹਦੇ ਕਹਿੰਦਾ ਗਏ ਸੀ ਨਾ ਸ਼ਿਸ਼ਨਪਾਲ ਰਾਜੇ ਦੇ, ਕਹਿੰਦਾ ਵੀ ਉੱਥੇ ਆਪਾਂ ਨੂੰ ਕਹਿੰਦਾ ਕਿੰਨਾ ਵਧੀਆ ਭੋਜਨ ਮਿਲਿਆ ਸੀ ਕੱਲ੍ਹ। ਕਹਿੰਦਾ ਉਹ ਜਿਹੜੇ ਦੋ ਤੋਤੇ ਸੀ, ਕਹਿੰਦਾ ਉਹਨਾਂ ਨੇ ਆਪਣਾ ਆਪਣੇ ਨਾਲ ਠੱਗੀ ਮਾਰ ਕੇ ਮੂਹਰੇ ਲੰਘ ਗਏ, ਕਹਿੰਦਾ ਆਪਾਂ ਕਿੰਨੇ ਕੁੱਟੇ ਫਿਰ। ਉਹ ਕਹਿਣ ਲੱਗੇ ਉਹ ਤਾਂ ਮਰ ਗਏ ਹੋਣਗੇ, ਦੂਜੇ ਕਹਿੰਦੇ। ਉਹ ਕਹਿੰਦਾ ਨਾ, ਇੱਕ ਤਾਂ ਉਹ ਬੈਠਾ, ਕਹਿੰਦਾ ਉਹ ਵੀ ਮਰਨ ਵਾਲਾ, ਉਹ ਦੇਖ ਸਾਹਮਣੇ ਦਰਖਤ 'ਤੇ। ਭਾਈ ਇੰਨੇ ਨੂੰ ਉਹ ਸਾਹਮਣਲਾ ਤੋਤਾ ਹੇਠਾਂ ਡਿੱਗ ਪਿਆ, ਉਹ ਸੱਪ ਨੇ ਵੀ ਦੇਖ ਲਿਆ। ਤਾਂ ਡਿੱਗਿਆ ਹੇਠਾਂ ਜੰਗਲ 'ਚ, ਸ਼ਿਕਾਰੀ ਨੇ ਜਾਲ ਵਿਛਾਇਆ ਹੋਇਆ ਸੀ, ਉਹਦੇ ਜਾਲ 'ਚ ਡਿੱਗ ਪਿਆ। ਭਾਈ ਸੱਪ ਗਿਆ, ਉਹਨੇ ਜਾ ਕੇ ਆਪਦੀ ਆਤਮਾ ਕੱਢ ਕੇ ਉਹਦੇ 'ਚ ਪਾ ਲਈ। ਤਾਂ ਉੱਥੇ ਨੇੜੇ ਜਾ ਕੇ ਸ਼ਿਕਾਰੀ ਨੇ ਦੇਖਿਆ ਵੀ ਤੋਤਾ ਫੜ ਲਿਆ ਉਹਨੇ, ਤਾਂ ਆਪਦਾ ਜਾਲ ਇਕੱਠਾ ਕਰਿਆ। ਜਦੋਂ ਉਹਨੇ ਸੱਪ ਦੇਖਿਆ ਪਰਾਂ ਪਿਆ, ਉਹ ਤਾਂ ਭੱਜ ਲਿਆ ਉੱਥੋਂ, ਤਾਂ ਤੋਤੇ ਨੂੰ ਲੈ ਗਿਆ। ਲਗਿਆ ਹੋਇਆ ਹੁਣ ਜਿਹੜਾ ਰਾਜਾ ਚੰਦਰ ਪ੍ਰਤਾਪ ਹੈ, ਹੁਣ ਉਹ ਤੋਤੇ 'ਚ ਆ ਗਿਆ, ਉਹ ਤਾਂ ਸ਼ਿਕਾਰੀ ਨਾਲ ਵਗ ਗਿਆ। ਤਾਂ ਹੁਣ ਉਹ ਸ਼ਿਕਾਰੀ ਨੂੰ ਕਹਿਣ ਲੱਗਿਆ ਵੀ ਤੂੰ ਮੈਨੂੰ ਸ਼ੀਸ਼ਨਪਾਲ ਰਾਜੇ ਦੇ ਲੈ ਜਾ, ਮੈਂ ਤੈਨੂੰ ਮਾਲਾ ਮਾਲ ਕਰਾ ਦੂੰਗਾ, ਵੀ ਮੈਂ ਰਾਜਾ। ਉਹਨੇ ਸਾਰੀ ਕਹਾਣੀ ਦੱਸੀ, ਕਹਿੰਦਾ ਤੂੰ ਤਾਂ ਮੈਨੂੰ ਲਿਆਇਆ ਮੀਟ ਬਣਾ ਕੇ ਖਾਣ ਨੂੰ, ਵੀ ਮੈਨੂੰ ਖਾਈ ਨਾ, ਮੈਂ ਤਾਂ ਫਲਾਣਾ ਰਾਜਾ, ਵੀ ਮੈਂ ਤੈਨੂੰ ਰਾਜਾ ਆਪਦਾ ਜਦੋਂ ਉਹਦੇ 'ਚ ਆ ਆਊਂਗਾ ਤੂੰ ਮੈਨੂੰ ਉੱਥੇ ਲੈ ਜਾ, ਕਹਿੰਦਾ ਮੈਂ ਤੈਨੂੰ ਫਿਰ ਉਦੋਂ ਜਗੀਰ ਸਮਾਊਂਗਾ, ਆਪਦੇ ਰਾਜ 'ਚ ਰੱਖੂੰਗਾ। ਭਾਈ ਉਹ ਤਾਂ ਤੀਵੀਂ ਆਦਮੀ ਸ਼ਿਕਾਰੀ ਤਾਂ ਖੁਸ਼ ਹੋ ਗਏ, ਕਹਿੰਦੇ ਚੱਲ ਵੀ ਲੈ ਚੱਲਦੇ ਇਹਨੂੰ ਸ਼ੀਸ਼ਨਪਾਲ ਦੇ। ਚਲੋ ਜੀ, ਉਹ ਤਾਂ ਉੱਧਰ ਨੂੰ ਤੁਰ ਪਿਆ। ਉੱਥੇ ਜਾ ਕੇ ਬਾਹਰ ਬਹਿ ਗਿਆ, ਕਹਿਣ ਲੱਗ ਗਿਆ ਜਾ ਕੇ ਮਹਿਲਾਂ ਦੇ ਬਾਹਰ, ਵੀ ਊਂ ਤਾਂ ਕਿਸੇ ਨੇ ਅੰਦਰ ਨਹੀਂ ਵੜਨ ਦੇਣਾ, ਬਈ ਮੇਰੇ ਕੋਲ ਜਿਹੜਾ ਤੋਤਾ ਹੈ ਵੀ ਇਹ ਬਹੁਤ ਇਹ ਆਵਾਜ਼ ਬੰਦਿਆਂ ਵਾਂਗੂ ਬੋਲਦਾ ਹੈ, ਵੀ ਜੇ ਕਿਸੇ ਨੇ ਸੁਣਨਾ ਤਾਂ ਦਸ ਮੋਹਰਾਂ ਲਊਂਗਾ। ਭਾਈ ਉਹ ਐਂ ਨੌਕਰ ਸੁਣ ਗਏ, ਅੰਦਰ ਰਾਜੇ ਲਵੇ ਗੱਲ ਵਾਗੀ। ਰਾਜਾ ਕਹਿੰਦਾ ਲੈ ਕੇ ਆਓ ਉਹਨੂੰ। ਜਦੋਂ ਲੈ ਕੇ ਗਏ ਤਾਂ ਹੁਣ ਉਹ ਤਾਂ ਗਿਆ ਹੀ ਰਾਜੇ ਕੋਲ ਸੀ ਸਮਾਂ, ਤਾਂ ਭੱਜ ਕੇ ਗਿਆ। ਉਹ ਕਹਿੰਦਾ ਮਹਾਰਾਜ ਵੀ ਮੈਂ ਝੂਠ ਨਹੀਂ ਬੋਲਦਾ, ਇਹ ਰਾਜਿਆਂ ਬੰਦਿਆਂ ਵਾਂਗੂ ਬੋਲਦਾ ਤੋਤਾ। ਉਹ ਕਹਿੰਦਾ ਫਿਰ ਤੂੰ ਮੈਨੂੰ ਦੇ ਦੇ। ਭਾਈ ਉਹਨੇ ਬੋਲ ਕੇ ਦਿਖਾਇਆ ਤੋਤੇ ਨੇ, ਉਹਨੇ ਤਾਂ ਸੌ ਮੋਹਰ 'ਚ ਖਰੀਦ ਲਿਆ ਤੋਂ। ਤਾਂ ਸ਼ਿਕਾਰੀ ਤਾਂ ਭਾਈ ਆ ਗਿਆ, ਸੌ ਮੋਹਰ ਲੈ ਕੇ ਆ ਗਿਆ, ਤੋਤਾ ਦੇ ਆਇਆ ਰਾਜੇ ਨੂੰ।
ਹੁਣ ਉੱਧਰੋਂ ਜਿਹੜੀਆਂ ਉਹ ਸੀਗੀ ਜਿਹੜੀ ਰਾਣੀ ਤੇ ਦਾਸੀ, ਉੱਥੋਂ ਤੁਰ ਪਈਆਂ। ਤੁਰੀਆਂ ਹੋਈਆਂ ਤਾਂ ਗਾਹਾਂ ਜੰਗਲ ਫੇਰ ਆ ਗਿਆ। ਜੰਗਲ ਦੇ ਵਿੱਚ ਉਹਨਾਂ ਨੂੰ ਦਿਓ ਮਿਲ ਗਏ। ਉਹ ਦਿਓਆਂ ਨੇ ਫੜ ਲਈਆਂ। ਉਹ ਦਿਓ ਕਹਿਣ ਲੱਗੇ ਵੀ ਆਪਾਂ ਹੁਣ ਇਹਨਾਂ ਨੂੰ ਖਾਵਾਂਗੇ। ਉਹ ਪੂਰੀਆਂ ਡਰੀਆਂ ਸਹਿਮੀਆਂ। ਉਹਨਾਂ ਦਿਓਆਂ ਦਾ ਕੋਈ ਉੱਥੇ ਮੰਦਰ ਬਣਿਆ ਹੋਇਆ ਸੀ। ਉਹਨਾਂ ਦੇ ਵਿੱਚ ਇਹ ਚੱਲਣ ਸੀ ਵੀ ਆਪਾਂ ਪਹਿਲਾਂ ਇਹਨਾਂ ਨੂੰ ਬਲੀ ਉੱਥੇ ਜਾ ਕੇ ਮੰਦਰ 'ਚ ਜਾ ਕੇ ਮਾਰਾਂਗੇ, ਆਪਦੀ ਮਾਤਾ ਦੇ ਸਾਹਮਣੇ ਜਿਹਨੂੰ ਮੰਨਦੇ ਹੋਣਗੇ। ਭਾਈ ਉੱਥੇ ਲੈ ਗਏ। ਉਹ ਤਾਂ ਹਜੇ ਤਿਆਰੀ ਕਰ ਰਹੇ ਨੇ, ਆਪਦਾ ਉੱਥੇ ਪਾਠ ਪੂਜਾ ਕਰ ਰਹੇ ਨੇ ਆਪਦੀ ਦੇਵੀ ਦੀ, ਉਹਨੂੰ ਧਿਆ ਰਹੇ ਨੇ, ਤਾਂ ਇੱਕ ਬਹੁਤ ਵੱਡਾ ਗਿੱਧ ਜਾਨਵਰ ਆਇਆ, ਉਹ ਦੋਨਾਂ ਨੂੰ ਚੱਕ ਕੇ ਉੱਡ ਗਿਆ। ਉੱਡਿਆ ਹੋਇਆ ਤਾਂ ਉਹਨੇ ਜਾ ਕੇ ਫੇਰ ਉਹ ਦਰਿਆ ਦੇ ਕੰਢੇ 'ਤੇ ਬਿਠਾ ਲਈਆਂ। ਜਾ ਕੇ ਉੱਥੇ ਆਪਦੀ ਜਿਹੜੀ ਉਹਦੀ ਮਾਦਾ ਗਿੱਧ ਸੀ, ਉਹਨੂੰ ਹਾਕਾਂ ਮਾਰਨ ਲੱਗ ਗਿਆ ਆਪਦੀ ਆਵਾਜ਼ 'ਚ। ਉਹ ਕਿਤੇ ਨਾ ਮਿਲੀ। ਉਹਨੂੰ ਫਿਕਰ ਪੈ ਗਿਆ। ਉਹਨਾਂ ਨੂੰ ਉਹ ਕਹਿਣ ਲੱਗ ਗਿਆ ਵੀ ਮੈਂ ਭੋਜਨ ਲਿਆਇਆ, ਤੂੰ ਆ ਜਾ। ਭਾਈ ਜਦੋਂ ਉਹਨਾਂ ਦੀ ਨਾ ਕਿਤੋਂ ਉਹਦੀ ਆਵਾਜ਼ ਆਈ, ਉਹਨੂੰ ਫਿਕਰ ਪੈ ਗਿਆ, ਤਾਂ ਉਹਨਾਂ ਨੂੰ ਉੱਥੇ ਹੀ ਛੱਡ ਕੇ ਵੀ ਇਹ ਕਿੱਧਰ ਜਾਣਗੀਆਂ, ਉਹਨੂੰ ਲੱਭਣ ਤੁਰ ਗਿਆ। ਤਾਂ ਇੰਨੇ ਨੂੰ ਉਹ ਦਰਿਆ ਦੇ ਵਿੱਚ ਇੱਕ ਸੌਦਾਗਰ ਆ ਗਿਆ ਜਹਾਜ਼ ਲੈ ਕੇ। ਤਾਂ ਉਹ ਸੌਦਾਗਰ ਦੂਰਬੀਨ ਲਾਈ ਬੈਠਾ, ਤਾਂ ਉਹ ਆਪਦੇ ਇਹਨਾਂ ਦੇ ਸਾੜੀਆਂ ਬੰਨੀਆਂ ਹੋਈਆਂ ਤੀਆਂ ਦੋਹਾਂ ਜਾਣੀਆਂ ਦੇ, ਸਾੜੀਆਂ ਦਾ ਪੱਲੇ ਨੂੰ ਹਲਿਆਉਣ ਲੱਗ ਗਈਆਂ ਉੱਪਰ ਨੂੰ ਕਰ ਕਰ। ਤਾਂ ਉਹ ਦੂਰਬੀਨ ਰਾਹੀਂ ਉਹਦੀ ਨਿਗਾਹ ਪੈ ਗਈਆਂ। ਉਹਨੇ ਕਿਹਾ ਵੀ ਕੋਈ ਔਰਤਾਂ ਨੇ ਦੋ ਵੀ ਹੈਲਪ ਲਈ, ਮਦਦ ਦੇ ਲਈ ਆਪਦੇ ਕੱਪੜਾ ਹਿਲਾ ਰਹੀਆਂ ਨੇ। ਤਾਂ ਉਹਨੇ ਨੇੜੇ ਜਹਾਜ਼ ਕਰਕੇ ਕਿਸ਼ਤੀ ਸਿੱਟੀ, ਉਹਨਾਂ ਦੇ ਨੇੜੇ ਲਾਈ ਕਿਸ਼ਤੀ, ਤਾਂ ਉਹ ਵਿੱਚ ਬਹਿ ਗਈਆਂ ਤੇ ਉਹਨੇ ਖਿੱਚ ਲਈ ਕਿਸ਼ਤੀ। ਉਹ ਜਦੋਂ ਬਾਗੀਆਂ ਜਹਾਜ਼ 'ਚ ਪਹੁੰਚ ਗਈਆਂ, ਉਹ ਪੁੱਛਣ ਲੱਗਿਆ ਵੀ ਕੌਣ ਹੋ? ਉਹਨੇ ਰਾਣੀ ਨੇ ਸਾਰੀ ਕਹਾਣੀ ਸੁਣਾਤੀ ਸੌਦਾਗਰ ਨੂੰ। ਕਹਿੰਦੀ ਹੁਣ ਤੂੰ ਸਾਨੂੰ ਰਾਜੇ ਸ਼ੀਸ਼ਨਪਾਲ ਕੋਲ ਭੇਜ ਦੇ ਵੀ ਬਸ ਉਦੋਂ ਬਾਅਦ ਫਿਰ ਅਸੀਂ ਉੱਥੇ ਫਿਰ ਜੋ ਮਰਜ਼ੀ ਕਰੀਏ ਉੱਥੇ ਰਹਾਂਗੇ। ਭਾਈ ਉਹਨੇ ਵੀ ਤਰਸ ਖਾਧਾ ਵੀ ਰਾਣੀ ਸੀ ਵਿਚਾਰੀ ਐਡੀ ਮਹਿਲਾਂ ਦੀ। ਚਲੋ ਜੀ ਵਗ ਗਿਆ ਉਹ ਵੀ ਸ਼ਿਸ਼ਨਪਾਲ ਦੇ ਲੈ ਕੇ ਵਗ ਗਿਆ ਉਹਨਾਂ ਨੂੰ। ਉੱਥੇ ਸਾਰੀ ਕਹਾਣੀ ਦੱਸੀ ਵੀ ਮਹਾਰਾਜ ਇਹ ਦੋ ਜਨਾਨੀਆਂ ਉੱਥੇ ਮੇਰੀ ਮਦਦ ਮੰਗਦੀਆਂ ਸੀ ਵੀ ਮੈਂ ਉਰੇ ਲਿਆਇਆ। ਉਹਨੇ ਕਹਿਤਾ ਸੀ ਵੀ ਉਹਨੂੰ ਰਾਜੇ ਨੂੰ ਨਾ ਦੱਸੀ ਵੀ ਮੈਂ ਰਾਣੀ ਆ, ਉਹਨੇ ਦੱਸਿਆ ਨਹੀਂ। ਹੁਣ ਉਹ ਤੋਤਾ ਵੀ ਉੱਥੇ ਹੀ ਆ, ਚੰਦਰ ਪ੍ਰਤਾਪ ਰਾਜਾ ਬਣਿਆ ਹੋਇਆ। ਤਾਂ ਉੱਧਰੋਂ ਭਾਈ ਹੁਣ ਉਹ ਕਹਿਣ ਲੱਗੀ ਰਾਣੀ ਤੇ ਗੋਲੀ ਵੀ ਰਾਜਾ ਸਾਹਿਬ ਸਾਨੂੰ ਐ ਨਹੀਂ ਸਾਡਾ ਜੀ ਕਰਦਾ ਵਿਹਲੀਆਂ ਬਹਿ ਕੇ ਖਾਣ ਨੂੰ, ਸਾਨੂੰ ਕੋਈ ਕੰਮ ਦੇ ਦੇ। ਉਹ ਕਹਿਣ ਲੱਗਿਆ, ਉਹਦੇ ਇੱਕ ਗੋਲੀ ਰੱਖੀ ਹੋਈ ਤੀ, ਉਹਨੂੰ ਚੋਰੀ ਦੀ ਆਦਤ ਸੀ। ਉਹਨੇ ਉਹ ਕਹਿ ਉਹਨੇ ਸੋਚਿਆ ਵੀ ਉਹਦੀ ਜਗ੍ਹਾ ਤੇ ਇਹਨੂੰ ਰੱਖ ਲੈਣਾ। ਉਹ ਕੱਢਤੀ, ਉਹ ਰੱਖ ਲਈਆਂ। ਥੋੜ੍ਹੇ ਜਿਹੇ ਦਿਨਾਂ ਬਾਅਦ ਉਹਦੀ ਰਾਜੇ ਦੀ ਕੁੜੀ ਦਾ ਵਿਆਹ ਹੋਣਾ ਸੀ, ਨੌਜਵਾਨ ਕੁੜੀ ਸੀ ਉਹਦੀ ਰਾਜਕੁਮਾਰੀ। ਉਹ ਰਾਜਕੁਮਾਰੀ ਦਾ ਇੱਕ ਕੰਗਣ ਚੱਕ ਕੇ ਲੈ ਗਈ ਚੋਰੀਓਂ, ਜਿਹੜੀ ਉਹ ਦਾਸੀ ਉਹਨੇ ਕੱਢੀ ਸੀ। ਲਗਈ ਹੋਈ ਤਾਂ ਇਹਨਾਂ ਨੇ ਭਾਈ ਸ਼ੱਕ ਕਰਿਆ ਵੀ ਅੱਜ ਤਾਈਂ ਤਾਂ ਚੋਰੀ ਨਹੀਂ ਹੋਈ, ਵੀ ਇਹਨੇ ਜਿਹੜੀ ਹੁਣ ਨਵੀਂ ਆਈ ਹੈ ਇਹ ਦਾਸੀ ਤੇ ਜਦਰਾਣੀ ਗਈਆਂ ਨੇ, ਵੀ ਇਹ ਜਿਹੜੀਆਂ ਨਵੀਆਂ ਆਈਆਂ ਨੇ ਵੀ ਇਹਨਾਂ ਨੇ ਚੋਰੀ ਕਰੀ ਹੈ। ਸ਼ੱਕ ਮਾੜੀ ਚੀਜ਼ ਹੁੰਦੀ ਹੈ। ਚਲੋ ਜੀ, ਉਹਨਾਂ ਨੇ ਉਹਨਾਂ ਨੂੰ ਵੀ ਕੈਦ ਕਰਤਾ। ਕੈਦ ਕਰਿਆ ਹੋਇਆ ਤਾਂ ਹੁਣ ਉੱਧਰੋਂ ਕਿਤੇ ਤੋਤਾ ਲਿਆਂਦਾ ਉਹਨੇ, ਪਿੰਜਰੇ ਚੋਂ ਚੱਕ ਲਿਆਂਦਾ, ਕਿਉਂ ਰਾਜੇ ਨੂੰ ਤਾਂ ਪਤਾ ਸੀ ਵੀ ਇਹ ਬੋਲਦਾ। ਲਿਆ ਕੇ ਸਾਹਮਣੇ ਉਹ ਖੜੀਆਂ ਉੱਥੇ। ਰਾਜੇ ਨੇ ਦੇਖ ਲਈ ਵੀ ਇਹ ਤਾਂ ਮੇਰੀ ਰਾਣੀ ਖੜੀ ਹੈ। ਉਹਨੂੰ ਦੇਖ ਕੇ ਰਾਜੇ ਨੇ ਹਾਕ ਮਾਰੀ ਸ਼ਿਸ਼ਨਪਾਲ ਨੂੰ। ਕਹਿਣ ਲੱਗਿਆ ਸ਼ਿਸ਼ਨਪਾਲ, ਕਹਿੰਦਾ ਵੀ ਇਹ ਕੌਣ ਨੇ? ਉਹ ਕਹਿੰਦਾ ਚੋਰ ਨੇ ਜੀ। ਕਹਿੰਦਾ ਚੋਰ ਨੇ। ਕਹਿੰਦਾ ਨਾ ਨਾ, ਇਹ ਨਹੀਂ ਚੋਰੀ ਕਰ ਸਕਦੀ। ਕਹਿੰਦਾ ਤੈਨੂੰ ਕੀ ਪਤਾ ਇਹ ਚੋਰ ਹੈ? ਉਹ ਕਹਿੰਦਾ ਮੇਰੀ ਕੁੜੀ ਦਾ ਕੰਗਣ ਚੁਰਾਇਆ। ਉਹ ਕਹਿਣ ਵੀ ਅਸੀਂ ਨਹੀਂ ਚੁਰਾਇਆ। ਤਾਂ ਇੰਨੇ ਨੂੰ ਭਾਈ ਉੱਧਰੋਂ ਉਹਦੇ ਨੌਕਰ ਆ ਗਏ, ਕਹਿੰਦੇ ਜੀ ਨਾ ਕੰਗਣਾ ਮਿਲ ਗਿਆ, ਵੀ ਬਾਗ 'ਚ ਲਈ ਫਿਰਦੀ ਸੀ ਉਹ ਜਿਹੜੀ ਹਟਾਈ ਸੀ, ਉਹਦਾ ਨਾਂ ਮੈਨੂੰ ਹੁਣ ਯਾਦ ਨਹੀਂ ਆਉਂਦਾ, ਵੀ ਉਹਦੇ ਕੋਲੇ ਕੰਗਣ ਸੀ ਇਹ। ਤਾਂ ਰਾਜਾ ਨੇ ਭਾਈ ਉਹ ਜੇਲ੍ਹ 'ਚ ਚੋਂ ਕੱਢਤੀਆਂ ਜਿਹੜੀ ਜੇਲ੍ਹ 'ਚ ਕਰੀਆਂ ਹੋਈਆਂ ਸੀ। ਕਹਿੰਦਾ ਵੀ ਮੈਂ ਤੁਹਾਡੇ 'ਤੇ, ਉਹਨੂੰ ਕਹਿਣ ਲੱਗ ਗਿਆ ਵੀ ਮੈਂ ਤੁਹਾਡੇ 'ਤੇ ਗਲਤ ਇਲਜ਼ਾਮ ਲਾਇਆ, ਮੈਨੂੰ ਮਾਫ ਕਰ ਦਿਓ। ਰਾਜਾ ਉਹ ਤੋਤਾ ਉਹਨੂੰ ਕਹਿਣ ਲੱਗਿਆ ਵੀ ਇਹ ਮੇਰੀ ਰਾਣੀ ਹੈ। ਉਹ ਭਾਈ ਜਦੋਂ ਰਾਣੀ ਨੇ ਸੁਣਿਆ, ਉਹ ਤਾਂ ਫੁੱਟ ਫੁੱਟ ਉਹ ਰੋਈ, ਉੱਧਰੋਂ ਤੋਤਾ ਰੋਵੇ ਵੀ ਆਪਾਂ ਕਿਹੜੇ ਰੂਪ 'ਚ ਕਿਵੇਂ ਇਕੱਠੇ ਹੋਏ ਹਾਂ ਉਰੇ। ਤਾਂ ਉਹ ਫਿਰ ਸ਼ਿਸ਼ਨਪਾਲ ਦੇ ਸਾਹਮਣੇ ਕਹਿਣ ਲੱਗੇ ਵੀ ਹੁਣ ਆਪਾਂ ਸ਼ਿਸ਼ੂਪਾਲ ਹੈ ਜਿਹੜਾ ਉਹਦਾ ਮੰਤਰੀ ਜੀ ਨੇ ਸਾਰਾ ਕੁਝ ਕਰਿਆ, ਵੀ ਉਹਨੂੰ ਫਸਾਓ। ਉਹ ਰਾਜਾ ਕਹਿਣ ਲੱਗਿਆ, ਉਹ ਰਾਣੀ ਕਹਿਣ ਲੱਗੀ ਉਹਨੂੰ, ਰਾਜੇ ਨੂੰ, ਸ਼ਿਸ਼ਨਪਾਲ ਨੂੰ, ਕਹਿੰਦੀ ਵੀ ਮਹਾਰਾਜ ਵੀ ਤੁਸੀਂ ਹੁਣ ਆ ਤੁਹਾਡੀ ਬੇਟੀ ਦਾ ਵਿਆਹ ਹੈ ਰਾਜਕੁਮਾਰੀ ਦਾ, ਵੀ ਤੁਸੀਂ ਐਂ ਕਹੋ ਵੀ ਜਿਹੜਾ ਵੀ ਕੋਈ ਬੰਦਾ, ਕਹਿੰਦੀ ਐਂ ਆਰਡਰ ਭੇਜ ਦਿਓ ਤੁਸੀਂ ਰਾਜਿਆਂ ਨੂੰ ਵੀ ਜੀ ਸੰਜੀਵਨੀ ਵਿੱਦਿਆ ਜਾਣਦਾ ਨਾ ਔਰ ਮੈਨੂੰ ਕਰਕੇ ਦਿਖਾਊਗਾ, ਵੀ ਮੇਰੀ ਕੁੜੀ ਉਹਦੇ ਗਲ 'ਚ ਹਾਰ ਪਾਊਗੀ। ਉਹ ਕਹਿੰਦੀ ਉਹ ਜ਼ਰੂਰ ਆਊਗਾ ਲਾਲਚ ਦਾ ਮਾਰਿਆ। ਭਾਈ ਉਹੀ ਗੱਲ ਹੋਈ, ਕਹੇ ਤਾਂ ਭੇਜ ਤੇ, ਤਾਂ ਉਹ ਤਾਂ ਆ ਗਿਆ ਵੀ ਮੈਨੂੰ ਆਉਂਦੀ ਆ। ਉਹਨੂੰ ਤਾਂ ਐਂ ਤੀ ਵੀ ਰਾਜਾ ਤਾਂ ਖਬਰ ਹੁਣ ਕਿੱਥੇ ਹੋਊਗਾ, ਤਾਂ ਨਾਗ ਬਣਾਤਾ ਮੈਂ। ਤਾਂ ਭਾਈ ਉਹਨੇ ਕੀ ਕਰਿਆ, ਜਦੋਂ ਆ ਗਿਆ ਉਹਨੂੰ ਕਹਿਣ ਲੱਗੇ ਵੀ, ਉਹ ਕਹਿੰਦਾ ਜੀ ਮੈਂ ਜਾਣਦਾ ਸੰਜੀਵਨੀ ਵਿੱਦਿਆ।
ਤਾਂ ਉਹਨੂੰ ਕਹਿਣ ਲੱਗੇ ਵੀ ਲੈ ਆਹ ਅਸੀਂ ਤੈਨੂੰ ਇੱਕ ਤੋਤਾ ਦਿੰਨੇ ਆ, ਵੀ ਇਹਦੇ 'ਚ ਤੋਤੇ 'ਚ ਪਾ ਤੂੰ ਸੰਜੀਵਨੀ ਵਿੱਦਿਆ। ਉਹ ਭਾਈ ਪਾਵੇ, ਉਧਰੋਂ ਉਹ ਤੋਤਾ ਮੰਤਰ ਪੜ੍ਹੀ ਜਾਵੇ, ਉਹ ਦੂਜਾ ਤੀ ਜਿਹੜਾ ਬਣਿਆ ਹੋਇਆ ਚੰਦਰ ਪ੍ਰਤਾਪ, ਉਹ ਤੋਂ ਭਾਈ ਉਹਦੀ ਫੇਲ ਹੋਈ ਜਾਇਆ ਕਰੇ, ਉਹ ਉਹਦੇ ਉਲਟ ਪੜ੍ਹ ਦਿਆ ਕਰੇ, ਉਹ ਫੇਲ ਹੋ ਜਿਆ ਕਰੇ। ਫਿਰ ਉਹ ਕਹਿਣ ਲੱਗਿਆ ਵੀ ਤੁਸੀਂ ਇਹ ਮੈਨੂੰ ਕਹਿੰਦਾ ਵੀ ਵਿੱਦਿਆ ਤਾਂ ਮੇਰੀ ਸਹੀ ਹੈ, ਵੀ ਮੈਂ ਝੂਠ ਨਹੀਂ ਬੋਲਦਾ, ਤੁਸੀਂ ਮੈਨੂੰ ਕਹਿੰਦਾ ਇਕੱਲੇ ਨੂੰ ਭੇਜੋ, ਇੱਕ ਕਮਰੇ 'ਚ ਬੰਦ ਕਰੋ, ਵੀ ਉੱਥੇ ਮੈਂ ਇਹ ਵਿੱਦਿਆ ਕਰਕੇ ਤੁਹਾਨੂੰ ਦਿਖਾਊਂਗਾ, ਵੀ ਉਰੇ ਬਹੁਤਿਆਂ 'ਚ ਹੁੰਦੀ ਨਹੀਂ। ਚੱਲ ਭਾਈ ਉਹਨੂੰ ਕਮਰੇ 'ਚ ਭੇਜਤਾ, ਭੇਜਿਆ ਹੋਇਆ ਤੇ ਉੱਥੇ ਤੋਤਾ ਰੱਖਤਾ ਮਰਿਆ ਹੋਇਆ। ਤਾਂ ਜਦੋਂ ਰੱਖਿਆ ਗਏ ਤਾਂ ਉਹ ਤਾਂ ਸੱਚੀ ਹੀ ਤੋਤਾ ਤੁਰਿਆ ਫਿਰੇ ਅੰਦਰ ਕਮਰੇ 'ਚ। ਜਿਹੜਾ ਉਹ ਸ਼ਿਸ਼ੂਪਾਲ ਸੀ ਉਹ ਮੂਰਛਿਤ ਹੋਇਆ ਪਿਆ, ਮਰੀ ਗਿਆ ਉਹ, ਉਹਦੇ ਉਹਦੀ ਆਤਮਾ ਉਹ 'ਚ ਪਾਤੀ ਜਦੋਂ ਉਹਨੇ। ਤਾਂ ਇੰਨੇ ਰਾਜਾ ਤੋਤੇ ਨੂੰ ਤੇ ਰਾਣੀ ਨੂੰ ਲੈ ਕੇ ਗਿਆ ਅੰਦਰ, ਜਾ ਕੇ ਦੇਖਿਆ ਵੀ ਬਣ ਗਈ ਗੱਲ। ਤਾਂ ਉਹਨੇ ਆਪਦੇ ਪ੍ਰਾਣ ਰਾਜੇ ਨੇ ਫੇਰ ਉਹਦੇ 'ਚ ਪਾ ਲਏ, ਕਿ ਉਹ ਰਾਜੇ ਦੇ ਸਰੀਰ ਤੀ ਉਹ ਤਾਂ, ਉਹਨੇ ਆਪਦੇ ਪ੍ਰਾਣ ਉਹਦੇ 'ਚ ਪਾ ਲਏ ਮੰਤਰ ਪੜ੍ਹ ਕੇ, ਰਾਜਾ ਤਾਂ ਫੇਰ ਰਾਜਾ ਸਹੀ ਹੀ ਬਣ ਗਿਆ। ਤਾਂ ਉਹ ਭਾਈ ਜਿਹੜਾ ਤੋਤਾ ਸੀ ਉਹ ਉਹਨੂੰ ਉਡਾਤਾ ਤੇ ਉਹਨੂੰ ਦਿੱਤਾ ਮਾਰ। ਮਾਰ ਕੇ ਕਹਿਣ ਲੱਗੇ ਵੀ ਬਾਹਰ ਆ ਗਏ, ਕਹਿੰਦੇ ਵੀ ਉਹ ਤੋਂ ਤਾਂ ਹੋਇਆ ਨਹੀਂ ਕਹਿੰਦੇ ਕੋਈ ਕੰਮ, ਵੀ ਇਸ ਲਈ ਉਹਨੂੰ ਤਾਂ ਹੁਣ ਜੇਲ੍ਹ 'ਚ ਰੱਖਾਂਗੇ, ਕਿਉਂ ਉਹਦਾ ਆਰਡਰ ਦਿੱਤਾ ਹੋਇਆ ਤੀ ਰਾਜੇ ਦਾ। ਚਲੋ ਜੀ, ਜੇਲ੍ਹ 'ਚ ਤਾਂ ਕਿਹਨੇ ਰੱਖਣਾ ਤੇ ਉਹਨਾਂ ਨੇ ਉਹਨੂੰ ਖਤਮ ਹੀ ਕਰਤਾ। ਤਾਂ ਹੁਣ ਉੱਧਰੋਂ ਰਾਜਾ ਮਿਲ ਗਿਆ ਰਾਣੀ ਨੂੰ, ਰਾਣੀ ਤੇ ਬੜੇ ਖੁਸ਼ ਹੋਏ, ਲੈ ਕੇ ਦਾਸੀ ਨੂੰ ਤੇ ਰਾਣੀ ਨੂੰ ਚੰਦਰ ਪ੍ਰਤਾਪ ਆਪਦੇ ਸ਼ਹਿਰ 'ਚ ਆ ਗਿਆ ਉਜੈਨ 'ਚ। ਤਾਂ ਆ ਕੇ ਉੱਥੇ ਸਾਰਾ ਡਰਾਮਾ ਦੱਸਿਆ ਵੀ ਮੇਰੇ ਨਾਲ ਤਾਂ ਉਹ ਸ਼ਿਸ਼ੂਪਾਲ ਨੇ ਆਹ ਕੁਛ ਕਰਿਆ ਤੀ, ਇੰਨੇ ਸਾਲਾਂ ਦਾ ਲਈ ਫਿਰਦਾ ਮੈਨੂੰ ਉਹ ਤਾਂ ਐਂ ਭਜਾਉਂਦਾ। ਰਾਣੀ ਨੇ ਦੱਸਿਆ, ਕਹਿੰਦੀ ਵੀ ਮੈਨੂੰ ਰਾਤ ਨੂੰ ਮਹਾਰਾਜ ਦਿਖਾਈ ਦੇ ਗਏ ਤੇ ਕਹਿੰਦੀ ਤਾਂ ਮੈਂ ਅਸੀਂ ਤਾਂ ਭੱਜੀਆਂ ਤੀਆਂ ਉਰੋਂ, ਵੀ ਨਹੀਂ ਖਬਰ ਹੈ ਸਾਨੂੰ ਵੀ ਮਾਰ ਦਿੰਦਾ। ਸੋ ਫਿਰ ਉਹ ਜਾ ਕੇ ਆਪਦਾ ਰਾਜ ਭਾਗ ਸੰਭਾਲਿਆ ਤੇ ਖੁਸ਼ੀ-ਖੁਸ਼ੀ ਰਹਿੰਦੇ ਨੇ। ਧੰਨਵਾਦ ਜੀ, ਇੰਨੀ ਕੁ ਮੇਰੀ ਬਾਤ।